ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਰੂਸ ਦੇ ਵੱਲੋਂ ਇੱਕ ਨਵੀਂ ਮਿਸਾਈਲ ਲਾਂਚ ਕਰ ਦਿੱਤੀ ਗਈ ਹੈ, ਜਿਸ ਨੂੰ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਅਮਰੀਕਾ ਵੀ ਚਿੰਤਾ ਦਾ ਸ਼ਿਕਾਰ ਹੋ ਗਿਆ, ਕਿਉਂਕਿ ਇਹ ਮਿਸਾਈਲ ਜਿਹੜੀ ਹੈ ਡਿਫੈਂਸ ਸਿਸਟਮ ਦੇ ਰਡਾਰ ਦੇ ਵਿੱਚ ਨਹੀਂ ਆ ਸਕਦੀ ਤੇ ਵੱਡੇ ਨੁਕਸਾਨ ਵੀ ਕਰ ਸਕਦੀ ਹੈ। ਚੌਦਾਂ ਕਿਲੋਮੀਟਰ ਦੀ ਰੇਂਜ ਤੱਕ ਇਹ ਮਾਰ ਕਰ ਸਕਦੀ ਹੈ। ਇਹ ਮਿਸਾਈਲ ਜਿਹੜੀ ਲਾਂਚ ਕੀਤੀ ਗਈ ਹੈ, ਇਹਦਾ ਜਿਹੜਾ ਪ੍ਰੀਖਣ ਹੈ ਉਹ ਰੂਸ ਵੱਲੋਂ ਪੁਤਿਨ ਦੁਆਰਾ ਕੀਤਾ ਜਾ ਚੁੱਕਿਆ ਹੈ। ਅਸੀਂ ਸਿੱਧੇ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਵੱਡੇ ਮੁਲਕਾਂ ਦੇ ਵਿੱਚ ਕਨਫਲਿਕਟ ਜੋ ਹੈ ਵੱਧਦੇ ਜਾ ਰਹੇ ਨੇ, ਜਿਸ ਤੋਂ ਬਾਅਦ ਆਪਣੇ ਆਪਣੇ ਪੱਧਰ ਦੇ ਉੱਤੇ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਵੱਖ-ਵੱਖ ਦੇਸ਼ਾਂ ਦੇ ਵਿੱਚ ਹਰ ਮੁਲਕ ਜਿਹੜਾ ਉਹ ਆਪਣੀ ਮਿਸਾਈਲਾਂ ਦਾ ਪ੍ਰੀਖਣ ਕਰ ਰਿਹਾ ਹੈ, ਕਿਉਂਕਿ ਕਿਸੇ ਵੇਲੇ ਵੀ ਕੋਈ ਵੀ ਵੱਡੀ ਘਟਨਾ ਜਿਹੜੀ ਹੈ ਘਟਨਾ ਜਿਹੜੀ ਹੈ ਵਾਪਰ ਸਕਦੀ ਹੈ। ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਜੋ ਵਾਰ ਜਿਹੜੀ ਲਗਾਤਾਰ ਚੱਲ ਰਹੀ ਸੀ, ਜਿਸ ਨੂੰ ਆਪਾਂ ਟੈਰਿਫ ਵਾਰ ਵੀ ਕਹਿੰਦੇ ਹਾਂ, ਤਾਂ ਉਸ ਦੇ ਬਾਅਦ ਟੈਰਿਫ ਵਾਰ ਤੱਕ ਮਸਲਾ ਰੁਕਿਆ ਨਹੀਂ ਰਹਿ ਸਕਦਾ, ਕਿਉਂਕਿ ਹਰ ਵੱਡਾ ਮੁਲਕ ਜਿਹੜਾ ਹੈ ਆਪਣਾ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਹਿ ਦਈਏ ਕਿ ਆਪਣਾ ਦਬਦਬਾ ਕਾਇਮ ਰੱਖਣ ਦੇ ਲਈ ਆਪਣੀ ਮਰਜ਼ੀ ਕਰਦਾ ਹੋਇਆ ਜਿਹੜਾ ਨਜ਼ਰ ਆ ਰਿਹਾ ਹੈ। ਜੇ ਆਪਾਂ ਅਮਰੀਕਾ ਦੀ ਵੀ ਗੱਲ ਕਰੀਏ ਤਾਂ ਕਿਸ ਤਰੀਕੇ ਦੇ ਨਾਲ ਉਸਨੇ ਚਾਈਨਾ ਤੋਂ ਲੈ ਕੇ ਭਾਰਤ ਉੱਤੇ ਵੀ ਟੈਰਿਫ ਲਗਾਏ ਨੇ, ਜਿਸ ਤੋਂ ਬਾਅਦ ਹਰ ਇੱਕ ਮੁਲਕ ਵੱਡੇ ਪੱਧਰ ਦੀ ਤਿਆਰੀ ਕਰ ਰਿਹਾ ਹੈ ਤੇ ਅਮਰੀਕਾ ਵੱਲੋਂ ਰੂਸ ਨੂੰ ਵੀ ਸਿੱਧੇ ਤੌਰ ਤੇ ਜੰਗ ਦੇ ਲਈ ਕਹਿ ਦਿੱਤਾ ਗਿਆ ਸੀ ਕਿ ਯੂਕਰੇਨ ਦੇ ਖਿਲਾਫ ਜੰਗ ਜਿਹੜੀ ਹੈ ਉਹ ਬੰਦ ਕਰ ਦੇਵੇ, ਤਾਂ ਚੇਤਾਵਨੀ ਦਿੰਦਾ ਹੋਇਆ ਨਜ਼ਰ ਵੀ ਆ ਰਿਹਾ ਸੀ। ਉਸ ਤੋਂ ਬਾਅਦ ਰਸ਼ੀਆ ਦੇ ਵੱਲੋਂ ਇਹ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਮਿਜ਼ਾਈਲ ਉਹ ਤਿਆਰ ਕੀਤੀ ਗਈ ਹੈ, ਜਿਸ ਦਾ ਸਫਲ ਪ੍ਰੀਖਣ ਕੀਤਾ ਜਾ ਚੁੱਕਿਆ ਹੈ ਤੇ ਮਿਸਾਈਲ ਜਿਹੜੀ ਹੈ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਅਮਰੀਕਾ ਤੱਕ ਮਾਰ ਸਕਦੀ ਹੈ। ਰਸ਼ੀਆ ਦੀ ਬਣਾਈ ਹੋਈ ਮਿਸਾਈਲ ਜੋ ਹੈ ਨੌ ਐਮ ਸੱਤ ਸੌ ਤੀਹ ਬੁਰੇਵੇਸਟਨਿਕ ਮਿਸਾਈਲ ਦਾ ਨਾਮ ਹੈ, ਜਿਸ ਮਿਸਾਈਲ ਨੇ ਟਰੰਪ ਨੂੰ ਵੀ ਇੱਕ ਬਹੁਤ ਵੱਡਾ ਝਟਕਾ ਦੇ ਦਿੱਤਾ ਹੈ। ਤਾਂ ਚੌਦਾਂ ਹਜ਼ਾਰ ਕਿਲੋਮੀਟਰ ਤੱਕ ਜਿਹੜੀ ਇਹ ਮਾਰ ਕਰ ਸਕਦੀ ਹੈ, ਤੇਰਾਂ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਉੱਡ ਸਕਦੀ ਹੈ ਤੇ ਖਾਸ ਕਰਕੇ ਇਹ ਨਿਊਕਲੀਅਰ ਮਿਜ਼ਾਈਲ ਨਿਊਕਲੀਅਰ ਰਿਐਕਟਰ ਦੇ ਨਾਲ ਡਾਇਰੈਕਟਰ ਜੋ ਇਸ ਨੂੰ ਅਨਲਿਮਿਟਿਡ ਰੇਂਜ ਦਿੰਦਾ ਹੈ ਤੇ ਖਾਸ ਕਰਕੇ ਜਿਸ ਨਿਸ਼ਾਨੇ ਨੂੰ ਉਸਨੇ ਫੁੰਡਣਾ ਹੈ, ਉਸ ਨਿਸ਼ਾਨੇ ਨੂੰ ਸਿੱਧੀ ਮਾਰ ਕਰਨ ਦੀ ਬਜਾਏ ਦੁਨੀਆ ਦੇ ਵਿੱਚ ਕਿਤੇ ਵੀ ਘੁੰਮ ਸਕਦੀ ਹੈ, ਕਿੰਨੇ ਕੁ ਦਿਨ ਵੀ ਹਵਾ ਦੇ ਵਿੱਚ ਰਹਿ ਸਕਦੀ ਹੈ। ਤਾਂ ਇਸ ਮਿਸਾਈਲ ਕਹਿ ਸਕਦੇ ਹਾਂ ਦੁਨੀਆ ਦੀ ਸਭ ਨਾਲੋਂ ਪਾਵਰਫੁਲ ਮਿਸਾਈਲ ਹੈ। ਅਮਰੀਕਾ ਦੇ ਕੋਲ ਜਿੱਥੇ ਵੀ ਬੰਪਰ ਵਰਗੇ ਖਤਰਨਾਕ ਜਹਾਜ਼ ਨੇ, ਜਿਹੜੇ ਵੀਹ ਟਨ ਤੱਕ ਨਿਊਕਲੀਅਰ ਜਿਹੜੇ ਆ ਬੰਬ ਲੈ ਕੇ ਜਾ ਸਕਦੇ ਨੇ, ਬਹੁਤ ਵੱਡੇ ਪਰਮਾਣੂ ਬੰਬਾਂ ਦਾ ਜ਼ਖੀਰਾ ਅਮਰੀਕਾ ਦੇ ਕੋਲ ਹੈ, ਤਾਂ ਉੱਥੇ ਰੂਸ ਦੇ ਕੋਲ ਇਹ ਜੋ ਮਿਸਾਈਲ ਹੈ, ਜਿਸ ਦਾ ਆਲਰੇਡੀ ਸਫਲ ਪ੍ਰੀਖਣ ਹੋ ਚੁੱਕਿਆ ਹੈ, ਇਹ ਕਿਤੇ ਨਾ ਕਿਤੇ ਸਾਰਿਆਂ ਨੂੰ ਚਿੰਤਾ ਦੇ ਵਿੱਚ ਪਾ ਕੇ ਰੱਖ ਦਿੱਤਾ ਹੈ। ਰੂਸ ਦੇ ਵੱਲੋਂ ਜਿਹੜੀ ਤਿਆਰੀ ਕੀਤੀ ਜਾ ਚੁੱਕੀ ਹੈ, ਕਿਉਂਕਿ ਜਿੱਥੇ ਪੈਰਵੀ ਪਾਉਣ ਦੀ ਗੱਲ ਚੱਲ ਰਹੀ ਹੈ ਉੱਥੇ ਜੰਗ ਹੋ ਸਕਦੀ ਹੈ, ਉੱਥੇ ਹੀ ਬੰਬਾਂ ਦੀ ਜਾਂ ਮਿਸਾਈਲਾਂ ਦੀ ਵਾਰ ਹੋ ਵੀ ਸਕਦੀ ਹੈ, ਜਿਸ ਨੂੰ ਲੈ ਕੇ ਹਰ ਇੱਕ ਦੇਸ਼ ਵੱਡੀ ਤਿਆਰੀ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਬੁਰੇਵੈਸਟਿਕ ਜਿਹੜੀ ਆ ਮਿਜ਼ਾਈਲ ਕਿਤੇ ਨਾ ਕਿਤੇ ਬਹੁਤ ਖਤਰਨਾਕ ਮਿਜ਼ਾਈਲਾਂ ਵਿੱਚੋਂ ਇੱਕ ਹੈ। ਇਸ ਮਿਸਾਈਲ ਨੂੰ ਜਿਹੜਾ ਹੈ ਰੂਸੀ ਫੌਜ ਦੇ ਵਿੱਚ ਸ਼ਾਮਿਲ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਜੇਕਰ ਕੋਈ ਵੀ ਅਜਿਹਾ ਮਾਹੌਲ ਬਣਦਾ ਹੈ, ਜੇਕਰ ਜੰਗ ਵੱਲ ਦੁਨੀਆ ਜਾਂਦੀ ਹੈ, ਤਾਂ ਉਸ ਵੇਲੇ ਰੂਸ ਇਸ ਦੀ ਤਾਕਤ ਜਿਹੜੀ ਹੈ ਉਹ ਦਿਖਾ ਸਕਦਾ ਹੈ। ਖਾਸ ਕਰਕੇ ਉਦੋਂ ਡਿਫੈਂਸ ਸਿਸਟਮ ਹੁੰਦੇ ਨੇ ਜਿਹੜੇ ਕਿ ਹਰ ਇੱਕ ਦੇਸ਼ ਦੇ ਕੋਲ ਨੇ ਤੇ ਆਪਣੇ ਦੇਸ਼ ਦੀ ਸੁਰੱਖਿਆ ਦੇ ਲਈ ਉਹ ਬਾਹਰੋਂ ਆਦੀ ਮਿਜ਼ਾਈਲ ਨੂੰ ਰੋਕ ਸਕਦੇ ਨੇ, ਤਾਂ ਉਹ ਡਿਫੈਂਸ ਸਿਸਟਮ ਦੀ ਰਡਾਰ ਦੇ ਵਿੱਚ ਵੀ ਇਹ ਜਿਹੜੀ ਮਿਸਾਈਲ ਹੈ ਉਹ ਨਹੀਂ ਆ ਸਕਦੀ। ਉਸ ਨੂੰ ਵੀ ਚਕਮਾ ਦੇ ਕੇ ਜਿਹੜੀ ਸਿੱਧੇ ਤੌਰ ਤੇ ਕਹਿ ਸਕਦੇ ਆ ਵੱਡੇ ਨੁਕਸਾਨ ਕਰ ਸਕਦੀ ਹੈ, ਦੁਸ਼ਮਣ ਮੁਲਕਾਂ ਤੇ ਉੱਤੇ ਵੱਡੇ ਵਾਰ ਕਰ ਸਕਦੀ ਹੈ। ਤਾਂ ਰੂਸ ਦੇ ਵੱਲੋਂ ਇਹ ਮਿਸਾਈਲ ਜਿਹੜੀ ਹੈ ਲਾਂਚ ਕੀਤੀ ਗਈ ਹੈ, ਸਫਲ ਪਰੀਖਣ ਹੋ ਚੁੱਕੇ ਨੇ। ਹਾਲਾਂਕਿ ਪੱਛਮੀ ਮੀਡੀਆ ਦੇ ਵੱਲੋਂ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ। ਪੁਤਿਨ ਦੇ ਵੱਲੋਂ ਦਾਅਵਾ ਜਿਹੜਾ ਹੈ ਉਹ ਕੀਤਾ ਗਿਆ ਹੈ ਸਫਲ ਪਰੀਖਣ ਦਾ। ਨੌਂ ਐਮ ਬੁਰੇਵੈਸਟਿਕ ਮਿਸਾਈਲ ਇਸ ਦਾ ਨਾਮ ਹੈ, ਜਿਸ ਨੂੰ ਕਹਿ ਸਕਦੇ ਹਾਂ ਕਿ ਵੱਡੇ ਵੱਡੇ ਮੁਲਕਾਂ ਨੂੰ ਚਿੰਤਾ ਦੇ ਵਿੱਚ ਭਾਰਤ ਦਾ। ਹਾਲਾਂਕਿ ਦੂਸਰੇ ਪਾਸੇ ਜੇ ਗੱਲ ਕਰਨੀ ਹੈ ਤਾਂ ਅਮਰੀਕਾ ਦੇ ਵੱਲੋਂ ਵੱਡੇ ਪੱਧਰ ਉੱਤੇ ਤਿਆਰੀਆਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਫਿਰ ਬੰਪਰ ਤੋਂ ਇਲਾਵਾ ਉਸ ਦੇ ਅੱਗੇ ਜਿਹੜੇ ਹੋਰ ਮਾਡਲ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਤਾਂ ਕਿ ਜਿਹੜਾ ਜੰਗ ਦਾ ਮਾਹੌਲ ਬਣਦਾ ਹੈ ਉਸ ਦਾ ਆ ਜਵਾਬ ਦਿੱਤਾ ਜਾ ਸਕੇ। ਪਰ ਰੂਸ ਜਿਹੜਾ ਕਿਸੇ ਵੇਲੇ ਬਹੁਤ ਵੱਡੀ ਤਾਕਤ ਰਿਹਾ, ਉਹ ਕਿਤੇ ਨਾ ਕਿਤੇ ਤਾਕਤ ਮੁੜ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਰੂਸ ਦੇ ਵੱਲੋਂ ਪਹਿਲਾਂ ਵੀ ਜਿਹੜਾ ਹੈ ਚੇਤਾਵਨੀਆਂ ਦੀ ਪਰਵਾਹ ਨਹੀਂ ਕੀਤੀ। ਮਤਲਬ ਕਿ ਕਹਿ ਸਕਦੇ ਕਿ ਰੂਸ ਨੇ ਪਹਿਲਾਂ ਵੀ ਦਿੱਤੀਆਂ ਜਿਹੜੀਆਂ ਚੇਤਾਵਨੀਆਂ ਸੀ ਉਹਦੀ ਪਰਵਾਹ ਨਹੀਂ ਕੀਤੀ। ਯੂਕਰੇਨ ਦੇ ਖਿਲਾਫ ਲਗਾਤਾਰ ਜਾਰੀ ਜਿਹੜੀ ਉਹਨਾਂ ਵੱਲੋਂ ਜੰਗ ਹੈ ਉਹ ਦੋ ਮੁਲਕਾਂ ਦੇ ਵਿੱਚ ਕਨਫਲਿਕਟ ਦਾ ਜਿਹੜਾ ਸਾਨੂੰ ਵੱਡਾ ਕਾਰਨ ਰਹੀ ਹੈ। ਹਾਲਾਂਕਿ ਅਮਰੀਕਾ ਨੇ ਕਈ ਵਾਰ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਬਾਅਦ ਵੀ ਇਹ ਮਸਲਾ ਨਹੀਂ ਸੁਲਝਿਆ ਤੇ ਲਗਾਤਾਰ ਕਈ ਸਾਲਾਂ ਤੋਂ ਇਹ ਜੰਗ ਜਿਹੜੀ ਹੈ ਚੱਲਦੀ ਆ ਰਹੀ ਹੈ। ਤੇ ਰੂਸ ਨੂੰ ਲਗਾਤਾਰ ਚੇਤਾਵਨੀ ਦੇ ਬਾਅਦ ਵੀ ਕਹਿ ਸਕਦੇ ਹਾਂ ਕਿ ਮੈਂ ਆਪਣੇ ਨਾਗਰਿਕਾਂ ਦੀ ਸੁਰੱਖਿਆ ਦੇ ਲਈ ਵਚਨਬੱਧ ਹਾਂ, ਇਹ ਰੂਸ ਦੇ ਰਾਸ਼ਟਰਪਤੀ ਪੁਤਿਨ ਦੇ ਵੱਲੋਂ ਕਿਹਾ ਗਿਆ।